ਬੱਬੂ ਮਾਨ ਵੀਰ ਤੇ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏਗੀ।
ਗਿੱਲ ਸਾਹਿਬ, ਤੁਸੀਂ ਫਿਲਮਾਂ ਬਹੁਤ ਕੀਤੀਆਂ, ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਕਰੀਬ ਹੈ ਜਾਂ ਕਰਨਾ ਚਾਹੁੰਦੇ ਹੋ, ਕਰ ਨਹੀਂ ਸਕੇ?
ਵੈਸੇ ਤਾਂ ਹਰ ਫਿਲਮ ਹੀ ਜਦੋਂ ਕਰੀਦੀ ਹੈ, ਉਹਨੂੰ ਚੰਗਾ ਸਮਝ ਕੇ ਕਰੀਦੀ ਹੈ, ਲੇਕਿਨ ਅੱਜ ਤੱਕ ਜੱਟ ਜਿਉਣਾ ਮੋੜ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ, ਹੋਰ ਕਈ ਫਿਲਮਾਂ ਹੈਗੀਆਂ, ਜਿਸ ਤਰ੍ਹਾਂ ਸਿਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਹੈ, ਜੱਟ ਤੇ ਜ਼ਮੀਨ, ਇਹ ਫਿਲਮਾਂ ਬਹੁਤ ਪਸੰਦ ਨੇ। ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ, ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀਏ।
ਸ਼ਿਕਾਰੀ ਸੀਰੀਜ਼ ਸ਼ੁਰੂ ਕੀਤੀ ਸੀ, ਅੱਗੇ ਕਦੋਂ ਆ ਰਿਹਾ ਪਾਰਟ?
ਇੱਕ ਲਾਸਟ
ਉਹਦਾ ਹੀ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ, ਲਿਖਣ ਵਾਲਾ ਕੰਮ ਹੋ ਰਿਹਾ।
ਗਿੱਲ ਸਾਹਿਬ, ਤਿੰਨ ਪੀੜ੍ਹੀਆਂ ਦੇ ਤੁਸੀਂ ਪਸੰਦੀਦਾ ਅਦਾਕਾਰ ਹੋ, ਉਹਦਾ ਰਾਜ਼ ਕੀ ਹੈ ਤੇ ਤੰਦਰੁਸਤੀ ਦਾ ਕੀ ਰਾਜ਼ ਹੈ?
ਫਿਟਨੈਸ ਮੰਤਰਾ ਕੀ ਹੈ ਜੀ, ਫਿਟਨੈਸ ਮੰਤਰਾ?
ਬਸ ਜੀ, ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ, ਉਹੀ ਸਭ ਤੋਂ ਵੱਡੀ ਖੁਰਾਕ ਹੈ। ਸਾਰੇ ਇੰਨੀ ਮੁਹੱਬਤ ਦਿੰਦੇ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ, ਸਭ ਤੋਂ ਵੱਡੀ ਖੁਰਾਕ ਤਾਂ ਇਹੀ ਹੈ। ਔਰ ਬਾਕੀ ਉਹ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ। ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਜੀ ਸਭ ਕੁਝ ਔਰ ਚੱਲੀ ਜਾਂਦਾ ਕੰਮ।
Thank you.
ਬਹੁਤ ਬਹੁਤ ਸ਼ੁਕਰੀਆ। ਬੱਬੂ ਮਾਨ ਵੀਰ ਤੇ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏਗੀ।
ਗਿੱਲ ਸਾਹਿਬ, ਤੁਸੀਂ ਫਿਲਮਾਂ ਬਹੁਤ ਕੀਤੀਆਂ, ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਕਰੀਬ ਹੈ ਜਾਂ ਕਰਨਾ ਚਾਹੁੰਦੇ ਹੋ, ਕਰ ਨਹੀਂ ਸਕੇ?
ਵੈਸੇ ਤਾਂ ਹਰ ਫਿਲਮ ਹੀ ਜਦੋਂ ਕਰੀਦੀ ਹੈ, ਉਹਨੂੰ ਚੰਗਾ ਸਮਝ ਕੇ ਕਰੀਦੀ ਹੈ, ਲੇਕਿਨ ਅੱਜ ਤੱਕ ਜੱਟ ਜਿਉਣਾ ਮੋੜ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ, ਹੋਰ ਕਈ ਫਿਲਮਾਂ ਹੈਗੀਆਂ, ਜਿਸ ਤਰ੍ਹਾਂ ਸਿਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਹੈ, ਜੱਟ ਤੇ ਜ਼ਮੀਨ, ਇਹ ਫਿਲਮਾਂ ਬਹੁਤ ਪਸੰਦ ਨੇ। ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ, ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀਏ।
ਸ਼ਿਕਾਰੀ ਸੀਰੀਜ਼ ਸ਼ੁਰੂ ਕੀਤੀ ਸੀ, ਅੱਗੇ ਕਦੋਂ ਆ ਰਿਹਾ ਪਾਰਟ?
ਇੱਕ ਲਾਸਟ
ਉਹਦਾ ਹੀ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ, ਲਿਖਣ ਵਾਲਾ ਕੰਮ ਹੋ ਰਿਹਾ।
ਗਿੱਲ ਸਾਹਿਬ, ਤਿੰਨ ਪੀੜ੍ਹੀਆਂ ਦੇ ਤੁਸੀਂ ਪਸੰਦੀਦਾ ਅਦਾਕਾਰ ਹੋ, ਉਹਦਾ ਰਾਜ਼ ਕੀ ਹੈ ਤੇ ਤੰਦਰੁਸਤੀ ਦਾ ਕੀ ਰਾਜ਼ ਹੈ?
ਫਿਟਨੈਸ ਮੰਤਰਾ ਕੀ ਹੈ ਜੀ, ਫਿਟਨੈਸ ਮੰਤਰਾ?
ਬਸ ਜੀ, ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ, ਉਹੀ ਸਭ ਤੋਂ ਵੱਡੀ ਖੁਰਾਕ ਹੈ। ਸਾਰੇ ਇੰਨੀ ਮੁਹੱਬਤ ਦਿੰਦੇ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ, ਸਭ ਤੋਂ ਵੱਡੀ ਖੁਰਾਕ ਤਾਂ ਇਹੀ ਹੈ। ਔਰ ਬਾਕੀ ਉਹ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ। ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਜੀ ਸਭ ਕੁਝ ਔਰ ਚੱਲੀ ਜਾਂਦਾ ਕੰਮ।
Thank you.
ਬਹੁਤ ਬਹੁਤ ਸ਼ੁਕਰੀਆ। ਬੱਬੂ ਮਾਨ ਵੀਰ ਤੇ ਛੋਟਾ ਵੀਰ ਗੁਰੂ ਰੰਧਾਵਾ, ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏਗੀ।
ਗਿੱਲ ਸਾਹਿਬ, ਤੁਸੀਂ ਫਿਲਮਾਂ ਬਹੁਤ ਕੀਤੀਆਂ, ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਕਰੀਬ ਹੈ ਜਾਂ ਕਰਨਾ ਚਾਹੁੰਦੇ ਹੋ, ਕਰ ਨਹੀਂ ਸਕੇ?
ਸ਼ਿਕਾਰੀ
ਵੈਸੇ ਤਾਂ ਹਰ ਫਿਲਮ ਹੀ ਜਦੋਂ ਕਰੀਦੀ ਹੈ, ਉਹਨੂੰ ਚੰਗਾ ਸਮਝ ਕੇ ਕਰੀਦੀ ਹੈ, ਲੇਕਿਨ ਅੱਜ ਤੱਕ ਜੱਟ ਜਿਉਣਾ ਮੋੜ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ, ਹੋਰ ਕਈ ਫਿਲਮਾਂ ਹੈਗੀਆਂ, ਜਿਸ ਤਰ੍ਹਾਂ ਸਿਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਹੈ, ਜੱਟ ਤੇ ਜ਼ਮੀਨ, ਇਹ ਫਿਲਮਾਂ ਬਹੁਤ ਪਸੰਦ ਨੇ। ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ, ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀਏ।
ਇੱਕ ਲਾਸਟ ਲਾਸਟ ਇੱਕ।
ਸ਼ਿਕਾਰੀ ਸੇ ਸੀਰੀਜ਼ ਸ਼ੁਰੂ ਕੀਤੀ ਸੀ, ਅੱਗੇ ਕਦੋਂ ਆ ਰਿਹਾ ਭਾਗ?
ਉਹਦਾ ਹੀ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ, ਲਿਖਣ ਵਾਲਾ ਕੰਮ ਹੋ ਰਿਹਾ।
ਗਿੱਲ ਸਾਹਿਬ,
ਗਿੱਲ ਸਾਹਿਬ, ਤਿੰਨ ਪੀੜ੍ਹੀਆਂ ਦੇ ਤੁਸੀਂ ਪਸੰਦੀਦਾ ਅਦਾਕਾਰ ਹੋ, ਉਹਦਾ ਰਾਜ਼ ਕੀ ਹੈ ਤੇ ਤੰਦਰੁਸਤੀ ਦਾ ਕੀ ਰਾਜ਼ ਹੈ?
ਫਿਟਨੈਸ ਮੰਤਰਾ ਕੀ ਹੈ ਜੀ, ਫਿਟਨੈਸ ਮੰਤਰਾ?
ਬਸ ਜੀ, ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ, ਉਹੀ ਸਭ ਤੋਂ ਵੱਡੀ ਖੁਰਾਕ ਹੈ। ਸਾਰੇ ਇੰਨੀ ਮੁਹੱਬਤ ਦਿੰਦੇ ਨੇ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ, ਸਭ ਤੋਂ ਵੱਡੀ ਖੁਰਾਕ ਤਾਂ ਇਹੀ ਹੈ। ਔਰ ਬਾਕੀ ਉਹ ਸ਼ਹਿਨਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ। ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਜੀ ਸਭ ਕੁਝ ਔਰ ਚੱਲੀ ਜਾਂਦਾ ਕੰਮ।
Thank you, thank you.
ਬਹੁਤ ਬਹੁਤ ਸ਼ੁਕਰੀਆ।